ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲ ਕਰਨੀ ਝੋਨੇ ਦੀ ਪਨੀਰੀ ਦੇ ਵਿੱਚ ਜਿਹੜੀ ਆਪਾਂ ਯੂਰੀਆ ਖਾਦ ਦੀ ਸਹੀ ਵਰਤੋਂ ਦੀ, ਤਾਂ ਕਿ ਜਿਹੜੀ ਪਨੀਰੀ ਆਪਣੀ ਜਲਦੀ ਤਿਆਰ ਹੋਵੇ, ਪਨੀਰੀ ਪੀਲੀ ਨਾ ਪਵੇ, ਅਤੇ ਕਿਹੜੀ ਖਾਦ ਆਪਾਂ ਨੂੰ ਪਨੀਰੀ ਦੇ ਵਿੱਚ ਪਾਉਣੀ ਚਾਹੀਦੀ ਹੈ ਕਿ ਜਿਹਦੇ ਨਾਲ ਆਪਣੀ ਪਨੀਰੀ ਪੋਲੀ ਰਹੇ। ਸੋ ਪੂਰੀ ਗੱਲਬਾਤ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਜੇਕਰ ਤੁਸੀਂ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਭਰਾਵਾਂ ਦੀ ਮਦਦ ਹੋ ਸਕੇ। ਸੋ ਕਿਸਾਨ ਭਰਾ, ਹੁਣ ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਕਿਸਾਨ ਭਰਾ, ਇੱਥੇ ਤੁਸੀਂ ਆਪਣਾ ਤਜਰਬਾ ਵੀ ਜ਼ਰੂਰ ਸ਼ੇਅਰ ਕਰ ਸਕਦੇ ਜੇ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜੀ ਜਲਦੀ ਪਨੀਰੀ ਤਿਆਰ ਕਰ ਲੈਂਦੇ ਜੇ, ਕਿਹੜੀ ਖਾਦ ਖੁਰਾਕ ਪਾਉਂਦੇ ਜੇ ਅਤੇ ਜਿਹੜੇ ਪਨੀਰੀ ਪੋਲੀ ਕਿਵੇਂ ਰਹਿੰਦੀ ਆ। ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਵੀਰ ਕੋਲ ਆਪੋ ਆਪਣਾ ਤਜਰਬਾ ਹੁੰਦਾ ਹੈ। ਕਈ ਕਿਸਾਨ ਵੀਰ ਜਿਹੜਾ ਸ਼ੇਅਰ ਨਹੀਂ ਕਰਦੇ, ਉਹਦੇ ਕਰਕੇ ਹੋਰ ਕਿਸਾਨਾਂ ਤੱਕ ਜਾਣਕਾਰੀ ਨਹੀਂ ਪਹੁੰਚਦੀ। ਤਾਂ ਜੇਕਰ ਤੁਹਾਡੇ ਕੋਲ ਕੋਈ ਵਧੀਆ ਤਜਰਬਾ ਹੈਗਾ ਤਾਂ ਤੁਸੀਂ ਵੀ ਆਪਣਾ ਤਜਰਬਾ ਜਿਹੜਾ ਕਮੈਂਟ ਆ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਕਿਸਾਨ ਭਰਾਵੋ, ਸਭ ਤੋਂ ਮਹੱਤਵਪੂਰਨ ਖਾਦ ਜੇਕਰ ਆਪਾਂ ਗਿਣੀਏ ਪਨੀਰੀ ਦੇ ਵਿੱਚ, ਜਾਂ ਆਪਾਂ ਝੋਨੇ ਦੀ ਗੱਲ ਕਰੀਏ ਜਾਂ ਪਨੀਰੀ ਦੇ ਵਿੱਚ, ਤਾਂ ਨਾਈਟ੍ਰੋਜਨ ਖਾਦ ਦੀ ਵਰਤੋਂ ਜਿਹੜੀ ਸਹੀ ਵਰਤੋਂ ਆਪਾਂ ਕਰਦੇ ਹਾਂ, ਉਹਦੇ ਨਾਲ ਆਪਣੀ ਇੱਕ ਤਾਂ ਪਨੀਰੀ ਜਲਦੀ ਤਿਆਰ ਹੋ ਜਾਂਦੀ ਆ, ਦੂਜੇ ਨੰਬਰ 'ਤੇ ਪਨੀਰੀ ਜਿਹੜੀ ਪੀਲੀ ਨਹੀਂ ਪੈਂਦੀ। ਤਾਂ ਇਹਦੇ ਵਾਸਤੇ ਕਿਸਾਨ ਭਰਾ ਆਪਾਂ ਨੂੰ ਬਿਲਕੁਲ ਯੂਰੀਆ ਖਾਦ ਦੀ ਸਹੀ ਵਰਤੋਂ ਕਰਨੀ ਚਾਹੀਦੀ ਆ। ਪਹਿਲੇ ਨੰਬਰ 'ਤੇ ਜਦੋਂ ਆਪਾਂ ਯੂਰੀਆ ਖਾਦ ਪਾਉਣੀ ਆ, ਸਭ ਤੋਂ ਪਹਿਲਾਂ ਤਾਂ ਆਪਾਂ ਕਿਸਾਨ ਭਰਾ ਜਦੋਂ ਬਿਜਾਈ ਕਰਦੇ ਹਾਂ ਪਨੀਰੀ ਦੀ, ਅਤੇ ਉਦੋਂ ਆਪਾਂ ਨੂੰ ਜਿਹੜੀ ਯੂਰੀਆ ਖਾਦ ਥੱਲੇ ਪਾਉਣੀ ਚਾਹੀਦੀ ਆ। ਉਹਦੇ ਨਾਲ ਆਪਣੀ ਪਨੀਰੀ ਜਿਹੜੀ ਜਲਦੀ ਤਿਆਰ ਹੁੰਦੀ ਆ, ਕਿਉਂਕਿ ਜਦੋਂ ਹੀ ਆਪਣੀ ਪਨੀਰ ਦੀਆਂ ਜੜ੍ਹਾਂ ਦੀ ਗਰੋਥ ਹੁੰਦੀ ਆ, ਜੜ੍ਹ ਲੱਗਦੀ ਆ ਧਰਤੀ ਦੇ ਵਿੱਚ, ਨਾਲ ਦੀ ਨਾਲ ਜਿਹੜੀ ਨਾਈਟ੍ਰੋਜਨ ਉਹਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਆਪਣੀ ਪਨੀਰ ਜਿਹੜੀ ਜਲਦੀ ਗਰੋਥ ਕਰਦੀ ਆ। ਉਸ ਤੋਂ ਬਾਅਦ ਕਿਸਾਨ ਭਰਾਵੋ, ਜਦੋਂ ਆਪਣੀ ਇਹ ਕਿਸਾਨ ਭਰਾਵੋ ਜਿਹੜੀ ਪਹਿਲੀ ਆਪਾਂ ਡੋਜ਼ ਪਾਉਣੀ ਦੀ ਲਗਭਗ 3 3.5 ਕਿਲੋ ਤੱਕ ਆਪਾਂ ਪ੍ਰਤੀ ਕਨਾਲ ਦੇ ਹਿਸਾਬ ਨਾਲ ਜਿਹੜੀ ਯੂਰੀਆ ਖਾਦ ਪਾ ਸਕਦੇ ਹਾਂ। ਤਾਂ ਹੋ ਸਕਦਾ ਕੋਈ ਕਿਸਾਨ ਵੱਧ ਵੀ ਪਾ ਲੈਂਦਾ, ਕੋਈ ਘੱਟ ਵੀ, ਪਰ ਆਪਾਂ ਜੇ 3 3.5 ਕਿਲੋ ਪਾ ਲਈਏ ਤਾਂ ਬਹੁਤ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਪਨੀਰੀ ਗਰੋਥ ਕਰਦੀ ਆ। ਉਸ ਤੋਂ ਬਾਅਦ ਜਦੋਂ ਕਿਸਾਨ ਭਰਾ ਆਪਣੀ ਪਨੀਰੀ 7 ਕੁ ਦਿਨ ਦੀ ਲਗਭਗ ਹੋ ਜਾਂਦੀ ਆ, ਉਸ ਸਮੇਂ ਕਿਸਾਨ ਭਰਾ ਆਪਾਂ ਦੁਬਾਰਾ ਤੋਂ ਫੇਰ ਜਿਹੜੀ ਨਾਈਟ੍ਰੋਜਨ ਦੇਣੀ ਹੁੰਦੀ ਆ। ਤਾਂ ਜੇਕਰ ਆਪਾਂ ਕਈ ਕਿਸਾਨ ਵੀਰ ਲੇਟ ਕਰ ਦਿੰਦੇ ਕਿ 12 14 15 ਦਿਨ ਤੱਕ ਵੀ ਪਹਿਲੀ ਉਸ ਤੋਂ ਬਾਅਦ ਯੂਰੀਆ ਨਹੀਂ ਪਾਉਂਦੇ, ਉਹਦੇ ਕਰਕੇ ਆਪਣੀ ਪਨੀਰੀ ਇੱਕ ਤਾਂ ਪੀਲੀ ਪੈ ਜਾਂਦੀ, ਦੂਜੇ ਨੰਬਰ 'ਤੇ ਪਨੀਰੀ ਦੀ ਗਰੋਥ ਨਹੀਂ ਚੰਗੀ ਤਰ੍ਹਾਂ ਹੁੰਦੀ। ਤਾਂ ਫਿਰ ਆਪਣੀ ਜਿਹੜੀ ਪਨੀਰੀ ਲੰਮਾ ਸਮਾਂ ਲੈ ਕੇ ਤਿਆਰ ਹੁੰਦੀ ਆ। ਫਿਰ ਆਪਾਂ ਬਾਅਦ ਦੇ ਵਿੱਚ ਜਦੋਂ ਪਨੀਰੀ ਆਪਣੀ 25 ਦਿਨ ਦੀ ਜਾਂ 30 ਦਿਨ ਦੀ ਹੋ ਜਾਂਦੀ, ਅਤੇ ਫਿਰ ਆਪਾਂ ਲਵਾਈ ਦਾ ਸਮਾਂ ਨੇੜੇ ਆ ਜਾਂਦਾ ਅਤੇ ਆਪਾਂ ਸੋਚਦੇ ਹਾਂ ਯਾਰ ਪਨੀਰੀ ਜਲਦੀ ਨਹੀਂ ਤਿਆਰ, ਫਿਰ ਆਪਾਂ ਸਪਰੇਆਂ ਵਾਲੇ ਇੱਧਰੋਂ ਬਾਜ਼ਾਰ ਵੱਲ ਨੂੰ ਭੱਜਦੇ ਹਾਂ। ਪਰ ਜੇਕਰ ਆਪਾਂ ਪਹਿਲਾਂ ਹੀ ਧਿਆਨ ਰੱਖੀਏ ਤਾਂ ਆਪਾਂ ਨੂੰ ਇਹੋ ਜਿਹੀ ਨੌਬਤ ਨਹੀਂ ਆਉਂਦੀ ਅਤੇ ਜਿਹੜਾ ਆਪਣਾ ਫਾਲਤੂ ਖਰਚਾ ਹੁੰਦਾ ਉਹ ਤੋਂ ਵੀ ਆਪਾਂ ਬਚ ਸਕਦੇ ਹਾਂ। ਅਤੇ ਪਹਿਲਾ ਜਿਹੜੀ ਆਪਾਂ ਯੂਰੀਆ ਪਾਉਣੀ, ਇੱਕ ਤਾਂ ਬਿਜਾਈ ਸਮੇਂ ਪਾ ਲਈ, ਦੂਜੀ ਜਿਹੜੀ ਆਪਾਂ ਹਫ਼ਤੇ ਬਾਅਦ ਪਾ ਦੇਣੀ ਆ, ਉਹ ਵੀ ਆਪਾਂ 2.5 ਤੋਂ 3 ਕਿਲੋ ਪਾ ਦੇਣੀ ਆ। ਉਸ ਤੋਂ ਬਾਅਦ ਕਿਸਾਨ ਭਰਾ ਤੁਸੀਂ ਹਰ 4-4 ਦਿਨ ਬਾਅਦ ਜਿਹੜੀ ਯੂਰੀਆ ਰਿਪੀਟ ਕਰਦੇ ਰਹਿਣਾ, ਜੇਕਰ ਤੁਸੀਂ ਪਨੀਰੀ ਜਲਦੀ ਤਿਆਰ ਕਰਨੀ ਆ। ਅਤੇ ਜਿਹੜੀ ਆਪਾਂ 4-4 ਦਿਨ ਬਾਅਦ ਰਿਪੀਟ ਕਰਨੀ ਯੂਰੀਆ, ਉਹਦੇ ਵਿੱਚ ਆਪਾਂ ਜਿਹੜੀ ਡੋਜ਼ ਲੈਣੀ 1.5 ਤੋਂ 2 ਕਿਲੋ ਪ੍ਰਤੀ ਕਨਾਲ। ਜ਼ਿਆਦਾ ਆਪਾਂ ਉੱਥੇ ਡੋਜ਼ ਨਹੀਂ ਪਾਉਣੀ, ਕਿਉਂਕਿ ਆਪਾਂ ਜਲਦੀ ਜਲਦੀ ਪਾ ਰਹੇ ਹਾਂ। ਜੇਕਰ ਆਪਾਂ ਉੱਥੇ ਜ਼ਿਆਦਾ ਡੋਜ਼ ਪਾਵਾਂਗੇ ਤਾਂ ਆਪਣੀ ਪਨੀਰੀ ਸੜ ਸਕਦੀ, ਮੱਚ ਸਕਦੀ ਆ।
ਦੂਜੇ ਨੰਬਰ 'ਤੇ ਇੱਥੇ ਧਿਆਨ ਰੱਖਣਾ, ਜਦੋਂ ਆਪਾਂ ਯੂਰੀਆ ਖਾਦ ਪਾਉਣੇ ਖਾਸ ਕਰਕੇ, ਇੱਕ ਤਾਂ ਆਪਾਂ ਸਵੇਰ ਦੇ ਟਾਈਮ ਯੂਰੀਆ ਖਾਦ ਨਹੀਂ ਪਾਉਂਦੇ, ਹਮੇਸ਼ਾ ਪਨੀਰੀ ਨੂੰ ਪਹਿਲਾਂ ਭਰ ਲਓ। ਭਰਨ ਤੋਂ ਬਾਅਦ ਤੁਸੀਂ ਸ਼ਾਮ ਦੇ ਟਾਈਮ ਜਦੋਂ ਪਨੀਰੀ 'ਚੋਂ ਪਾਣੀ ਸੁੱਕ ਜਾਂਦਾ, ਪੀ ਜਾਂਦੀ ਧਰਤੀ ਪਾਣੀ, ਉਦੋਂ ਆ ਤੁਸੀਂ ਸ਼ਾਮ ਦੇ ਟਾਈਮ ਜਿਹੜੀ ਯੂਰੀਆ ਦਾ ਛਿੱਟਾ ਮਾਰਨਾ, ਉਹਦੇ ਨਾਲ ਤੁਸੀਂ ਦੇਖੋ ਤੁਹਾਨੂੰ ਕਿੱਡੇ ਸ਼ਾਨਦਾਰ ਅਤੇ ਵਧੀਆ ਰਿਜ਼ਲਟ ਮਿਲਦੇ ਆ। ਇਹ ਸੀ ਕਿਸਾਨ ਵੀਰੋ ਤੋਂ ਆਪਾਂ ਜਿਹੜੀ ਰਿਪੀਟ ਕਰੀ ਜਾਣੀ, ਇਹਦੇ ਨਾਲ ਆਪਣੀ ਜਿਹੜੀ ਪਨੀਰੀ ਬਿਲਕੁਲ ਜਲਦੀ ਸਹੀ ਸਮੇਂ 'ਤੇ ਤਿਆਰ ਹੋ ਜਾਂਦੀ। ਜਿਹੜੀ ਆਪਾਂ ਅਗੇਤੀ ਪਨੀਰੀ ਖਾਸ ਕਰਕੇ ਬੀਜਦੇ, ਜਿਵੇਂ PR 131 ਦੀ ਪਨੀਰੀ ਜਲਦੀ ਨਹੀਂ ਤਿਆਰ ਹੁੰਦੀ, ਜੇਕਰ ਇਹ ਫਾਰਮੂਲੇ ਨਾਲ ਆਪਾਂ ਚੱਲਾਂਗੇ ਤਾਂ ਆਪਣੀ ਪਨੀਰੀ ਜਲਦੀ ਤਿਆਰ ਹੋ ਜਾਏਗੀ। ਦੂਜੇ ਨੰਬਰ 'ਤੇ ਕਿਸਾਨ ਵੀਰੋ, ਜਿਹੜੀ ਪਨੀਰੀ ਪੋਲੀ ਦੀ ਦਿੱਕਤ ਆਉਂਦੀ, ਕਿਸਾਨ ਵੀਰ ਪੁੱਛ ਲੈਂਦੇ ਆ, ਤਾਂ ਇੱਥੇ ਕਈ ਕਿਸਾਨ ਵੀਰ ਇਹ ਵੀ ਪੁੱਛਦੇ ਹੁੰਦੇ ਵੀ ਸਪਰੇਅ ਕਿਹੜੀ ਕਰੀਏ ਜਿਹਦੇ ਨਾਲ ਆਪਣੀ ਪਨੀਰੀ ਜਲਦੀ ਤਿਆਰ ਹੋ ਜੇ। ਕਿਸਾਨ ਵੀਰੋ, ਜੇਕਰ ਤੁਸੀਂ ਇਹ ਨਾਈਟ੍ਰੋਜਨ ਜਿਹੜੀ ਯੂਰੀਆ ਖਾਦ ਆਪਾਂ ਬਿਲਕੁਲ ਸਹੀ ਵਰਤਦੇ ਰਹਿੰਦੇ ਹਾਂ ਅਤੇ ਆਪਾਂ ਨੂੰ ਸਪਰੇਆਂ ਸਪਰੂਆਂ ਦੀ ਜ਼ਰੂਰਤ ਨਹੀਂ ਪੈਂਦੀ। ਹਾਲਾਂਕਿ ਕੋਈ ਵੀ ਇਹੋ ਜਿਹੀ ਸਪਰੇਅ ਨਹੀਂ ਹੈਗੀ ਜਿਹੜੀ ਆਪਣੀ ਕਿ ਅੱਜ ਆਪਾਂ ਸਪਰੇਅ ਕੀਤੀ ਅਤੇ ਕੱਲ੍ਹ ਨੂੰ ਆਪਣੀ ਪਨੀਰੀ ਦਾ ਜਿਹੜਾ ਕੱਦ ਵਧਾ ਦੂਗੀ, ਅਤੇ ਇੱਦਾਂ ਦੀਆਂ ਸਪਰੇਆਂ ਨਹੀਂ ਆਪਾਂ ਨੂੰ ਮਿਲਦੀਆਂ, ਕਿਉਂਕਿ ਆਪਾਂ ਸਪਰੇਅ ਤਾਂ ਕਰ ਲੈਂਦੇ ਹਾਂ ਅਤੇ ਜਦੋਂ ਆਪਾਂ 4-5 ਦਿਨ ਬਾਅਦ ਉਸ ਚੀਜ਼ ਨੂੰ ਦੇਖਦੇ ਹਾਂ ਅਤੇ ਐਟੋਮੈਟਿਕ ਜਿਹੜੀ ਪਨੀਰੀ ਨੇ ਤਾਂ ਗਰੋਥ ਕਰਨੀ ਕਰਨੀ, ਅਤੇ ਆਪਾਂ ਨੂੰ ਲੱਗਦਾ ਸ਼ਾਇਦ ਸਪਰੇਅ ਨੇ ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਦਿੱਤਾ, ਪਰ ਹਾਲਾਂਕਿ ਇੰਨਾ ਰਿਜ਼ਲਟ ਨਹੀਂ ਦਿੰਦਾ, ਥੋੜ੍ਹਾ ਬਹੁਤ ਆਪਾਂ ਨੂੰ ਜ਼ਰੂਰ ਉਹਦਾ ਫਾਇਦਾ ਦੇਖਣ ਨੂੰ ਮਿਲਦਾ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਕਿਹੜੀ ਖਾਦ ਨਾਲ ਆਪਣੀ ਪਨੀਰੀ ਪੋਲੀ ਰਹਿੰਦੀ ਆ। ਅਤੇ ਕਿਸਾਨ ਵੀਰ, ਵੈਸੇ ਤਾਂ ਜਦੋਂ ਪਨੀਰੀ ਬਿਜਾਈ ਕਰਦੇ ਜਾਂ ਤਾਂ ਆਪਾਂ ਨੂੰ ਸਵਾਹ ਪਾਉਣੀ ਚਾਹੀਦੀ ਆ ਅਤੇ ਜਾਂ ਆਪਾਂ ਰੂੜੀ ਪਾਉਣੀ ਚਾਹੀਦੀ। ਕਈ ਕਿਸਾਨ ਰੂੜੀ ਬਿਲਕੁਲ ਥੋੜ੍ਹੀ ਜਿਹੀ ਪਾਉਂਦੇ ਆ ਕਿ ਬੀਜ ਵੀ ਨਹੀਂ ਪੂਰਾ ਢੱਕਿਆ ਹੁੰਦਾ। ਵੈਸੇ ਉਹਦਾ ਇਹਦੇ ਨਾਲ ਬੀਜ ਉੱਗਣ ਦੀ ਕੋਈ ਦਿੱਕਤ ਨਹੀਂ, ਬੀਜ ਉੱਗ ਜ਼ਰੂਰ ਆਉਂਦਾ, ਪਰ ਉਹਦੇ ਨਾਲ ਆਪਣੀ ਪਨੀਰੀ ਪੋਲੀ ਨਹੀਂ ਰਹਿੰਦੀ। ਜੇਕਰ ਆਪਾਂ ਪਨੀਰੀ ਪੋਲੀ ਰੱਖਣੀ ਤਾਂ ਬੀਜ ਉੱਪਰੋਂ ਰੂੜੀ ਨਾਲ ਜਾਂ ਸਵਾਹ ਨਾਲ ਪੂਰਾ ਢੱਕਿਆ ਹੋਣਾ ਚਾਹੀਦਾ, ਬੀਜ ਆਪਾਂ ਨੂੰ ਇੱਕ ਵੀ ਦਿਸਣਾ ਨਹੀਂ ਚਾਹੀਦਾ। ਤਾਂ ਫਿਰ ਉਹ ਜਿਹੜੀ ਰੂੜੀ ਪਾਵਾਂਗੇ, ਰੂੜੀ ਨਾਲ ਆਪਣੀ ਪਲਾਨ ਰਵੇਗੀ ਅਤੇ ਪਨੀਰੀ ਆਪਣੀ ਪੋਲੀ ਪੱਟੀ ਜਾਵੇਗੀ। ਅਤੇ ਜੇਕਰ ਖਾਦ ਦੀ ਗੱਲ ਕਰੀਏ ਤਾਂ ਕਿਸਾਨ ਵੀਰ, ਜੇਕਰ ਪਨੀਰੀ ਪੋਲੀ ਰੱਖਣੀ ਆ ਤਾਂ ਬਿਜਾਈ ਸਮੇਂ ਆਪਾਂ ਨੂੰ ਜਿਹੜੀ singal super phosfhate ਉਹ ਖਾਦ ਪਾਉਣੀ ਚਾਹੀਦੀ ਆ। ਅਤੇ ਜਦੋਂ ਆਪਣੀ ਪਨੀਰੀ ਲਗਭਗ 15 ਤੋਂ 20 ਦਿਨ ਦੇ ਵਿੱਚ ਆ ਜਾਂਦੀ ਆ, ਉਦੋਂ ਵੀ ਆਪਾਂ ਜਿਹੜੀ ਇੱਕ ਵਾਰ ਪਨੀਰੀ ਨੂੰ ਭਰ ਕੇ ਤੇ ਦੁਬਾਰਾ ਫੇਰ ਜਿਹੜਾ ਆਪਾਂ ਪ੍ਰਤੀ ਕਨਾਲ ਦੇ ਹਿਸਾਬ ਨਾਲ 4 ਤੋਂ 5 ਕਿਲੋ ਸਿੰਗਲ ਸੁਪਰ ਫਾਸਫੇਟ ਯਾਨੀ ਕਿ ਸੁਪਰ ਖਾਦ ਆਪਾਂ ਛਿੱਟਾ ਮਾਰ ਦੇਣਾ। ਇਹਦੇ ਨਾਲ ਵੀ ਜਿਹੜੀ ਆਪਣੀ ਜ਼ਮੀਨ 'ਚ ਪਲਾਨ ਰਹਿੰਦੀ ਅਤੇ ਪਨੀਰੀ ਆਪਣੀ ਪੱਟਣ ਦੇ ਵਿੱਚ ਸੌਖੀ ਰਹਿੰਦੀ ਆ। ਕਿਸਾਨ ਭਰਾ, ਇਹ ਸੀ ਪਨੀਰੀ ਬਾਰੇ ਗੱਲਬਾਤ। ਜੇਕਰ ਫਿਰ ਵੀ ਤੁਹਾਡੇ ਮਨ 'ਚ ਕੋਈ ਸਵਾਲ ਆ ਤਾਂ ਤੁਸੀਂ ਕਮੈਂਟ ਕਰ ਜ਼ਰੂਰ ਪੁੱਛ ਸਕਦੇ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।